ਜਿਹੜਾ ਮਾਨਹਾਨੀ ਦਾ ਕੇਸ ਡਿਫਰਮੇਸ਼ਨ ਦਾ ਅਰਵਿੰਦ ਕੇਜਰੀਵਾਲ ਸੰਜੇ ਸਿੰਘ ਤੇ ਅਸ਼ੀਸ਼ ਕਹਤਾਨ ਦੇ ਖਿਲਾਫ ਜੋ ਕੇਸ ਦਾਇਰ ਕੀਤਾ ਸੀ ਮੈਂ ਜੀਦੇ ਚ ਅਰਵਿੰਦ ਕੇਜਰੀਵਾਲ ਸਾਹਿਬ ਨੇ ਔਰ ਅਸ਼ੀਸ਼ ਕਹਤਾਨ ਸਾਹਿਬ ਨੇ ਅਨ ਕੰਡੀਸ਼ਨਲ ਅਪੋਲੋਜੀ ਮੰਗੀ ਸੀ ਅੱਜ ਉਸ ਕੇਸ ਦੀ ਤਰੀਕ ਲੱਗੀ ਸੀ ਲੰਬੇ ਸਮੇਂ ਤੋਂ ਸੰਜੇ ਸਿੰਘ ਕਿਉਂਕਿ ਜੇਲ੍ਹ ਚ ਦਿੱਤੇ ਹੋਏ ਸਨ ਔਰ ਉਹ ਤਰੀਕਾ ਤੇ ਨਹੀਂ ਆਉਂਦੇ ਸੀ ਪਿਛਲੀ ਤਰੀਕ ਤੇ ਉਹ ਆਏ ਤੇ ਦਾਸ ਨਹੀਂ ਆ ਸਕਿਆ ਕੁਛ ਰਜੇਵਿਆਂ ਕਰਕੇ ਅੱਜ ਔਨਰੇਬਲ ਜੱਜ ਸਾਹਿਬ ਨੇ ਔਨਰੇਬਲ ਸੀਜੀਐਮ ਸਾਹਿਬ ਦੀ ਕੋਰਟ ਨੇ ਅੱਜ ਦੀ ਤਰੀਕ ਦੇ ਕੇ 18 7 2024 ਚ ਮੈਨੂੰ ਇੱਕ ਓਪਰਚ्युनिटी ਲਾਸਟ ਓਪਰਚ्युनिटी ਦਿੱਤੀ ਸੀ ਕਿ ਤੁਸੀਂ ਆ ਕੇ ਆਪਦਾ ਜਿਹੜਾ ਕੇਸ ਹੈ ਉਸ ਨੂੰ ਅੱਗੇ ਚਲਾਓ ਇਸ ਲਈ ਉਸ ਆਰਡਰ ਦੀ ਤਾਮੀਲ ਕਰਦਿਆਂ ਅੱਜ ਇਸ ਔਨਰੇਬਲ ਕੋਰਟ 'ਚ ਮੈਂ ਪਹੁੰਚਿਆ ਸੀ ਤੇ ਅੱਜ ਉਹ ਕੇਸ ਜਿਹੜਾ ਸਵੇਰੇ 10:30 ਪਾਉਣੇ 11 ਤੋਂ ਆਏ ਆ ਉਹ ਕੇਸ ਅੰਦਰ ਚੱਲਦਾ ਸੀ ਹੁਣ ਇਹਦੀ ਅਗਲੀ ਤਾਰੀਖ 17 17 8 17 17 ਅਗਸਤ ਉਹ ਅਗਲੀ ਤਰੀਕ ਇਹਦੀ ਪਈ ਹੈ। ਸੰਜੀਤ ਸਿੰਘ ਹਾਂ ਦਾ ਫੂਡਰ ਹੋਸ ਹੈ। ਹਾਂਜੀ। ਦੇਖੋ ਮੈਂ ਐਸਆਈਟੀ ਆਜੀ ਭਗਵੰਤ ਮਾਨ ਦਾ ਹੱਥ ਠੋਕਾ। ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ ਕਿਉਂਕਿ ਪੰਜਾਬ ਦੇ ਚੀਫ ਮਿਨਿਸਟਰ ਹੀ ਪੰਜਾਬ ਦੇ ਹੋਮ ਮਿਨਿਸਟਰ ਨੇ ਔਰ ਉਹ ਭਗਵੰਤ ਮਾਨ ਨੇ ਔਰ ਜਿੰਨੇ ਵੀ ਪੁਲਿਸ ਅਧਿਕਾਰੀ ਦੇ ਤਬਾਦਲੇ ਜੋ ਕਰਦਾ ਹੋਮ ਮਿਨਿਸਟਰ ਕਰਦਾ ਚੀਫ ਮਿਨਿਸਟਰ ਕਰਦਾ ਹੁਣ ਐਸਆਈਟੀ ਇੱਕ ਨਹੀਂ 5 6 ਐਸਆਈਟੀਆਂ ਬਦਲਤੀਆਂ ਨੇ ਪਹਿਲਾਂ ਉਹਨਾਂ ਦੀ ਮਨਪਸੰਦਾ ਬਦਲੀ ਕੀਤੀ ਜਾਂਦੀ ਹੈ ਫਿਰ ਐਸਆਈਟੀ ਨੂੰ ਫਾਰਮ ਕੀਤਾ ਜਾਂਦਾ ਮੇਰੇ ਮਤਲਕ ਡੀਜੀਪੀ ਲੈਵਲ ਦੀ ਐਸਆਈਟੀ ਸ਼ੁਰੂ ਹੋਈ ਸੀ ਹੁਣ ਆ ਕੇ ਡੀਆਈਜੀ ਲੈਵਲ ਤੋਂ ਡੀਐਸਪੀ ਇਨਸਪੈਕਟਰ ਲੈਵਲ ਤੇ ਡਿੱਗ ਗਈ ਆ ਮਗਰ ਤੁਸੀਂ ਸ਼ਰਾਰਤਾਂ ਵੇਖੋ ਕਿਸ ਤਰ੍ਹਾਂ ਹੋ ਰਹੀਆਂ ਨੇ ਕੀ ਭਗਵੰਤ ਮਾਨ ਦਾ ਇੱਕ ਲੀਡਿੰਗ ਅਖਬਾਰ ਚ ਅੰਗਰੇਜ਼ੀ ਦੇ ਅਖਬਾਰ ਚ ਇੰਟਰਵਿਊ ਹੋਇਆ ਪਰਸਨਲ ਇੰਟਰਵਿਊ ਵਿਦ ਅਸਿਸਟੈਂਟ ਐਡੀਟਰ ਉਹਦੇ ਚ ਭਗਵੰਤ ਮਾਨ ਸਾਹਿਬ ਆਪ ਕਹਿ ਰਹੇ ਆ ਕਿ ਚਲਾਨ ਤਾਂ ਜਰੂਰ ਪੇਸ਼ ਕਰਾਂਗੇ ਹੁਣ ਚਲਾਨ ਮੁੱਖ ਮੰਤਰੀ ਨੇ ਕਰਨਾ ਹੈ ਕਿ ਐਸਆਈਟੀ ਨੇ ਕਰਨਾ ਹੁੰਦਾ ਫੇਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਭਗਵੰਤ ਮਾਨ ਜੀ ਕਿ ਅਸੀਂ ਕੇਸ ਫਾਈਲ ਰੀਰਾਈਟ ਕਰ ਰਹੇ ਆ which is ਇਲਲੀਗਲ ਕੰਮ ਗੈਰ ਕਾਨੂੰਨੀ ਉਹ ਕੰਮ ਵੀ ਕਰ ਰਹੇ ਆ ਔਰ ਅੱਜ ਵੀ ਉਸ ਗੈਰ ਕਾਨੂੰਨੀ ਕੰਮ ਦਾ ਇੱਕ ਨਵਾਂ ਨਜ਼ਰੀਆ ਵੇਖਣ ਨੂੰ ਮਿਲਿਆ ਇਹਨਾਂ ਨੇ ਮੈਨੂੰ ਸਮਨ ਭੇਜਿਆ ਮੈਂ ਉਹ ਸਮਨ ਨੂੰ ਜੋ ਲੀਗਲ ਅਧਿਕਾਰ ਨੇ ਸਾਡੇ ਹਾਈ ਕੋਰਟ ਚ ਆਨਰੇਬਲ ਹਾਈ ਕੋਰਟ ਚ ਚੈਲੰਜ ਕੀਤਾ ਉੱਥੋਂ ਸਰਕਾਰ ਭੱਜੀ ਉਥੇ ਇਹ ਲਿਖ ਕੇ ਦੇ ਕੇ ਆਏ ਕੀ ਹਾਂ ਸਾਡੇ ਅਸੀਂ ਗਲਤ ਕੰਮ ਕੀਤਾ ਅਸੀਂ ਆਪਦੇ ਸਮਨ ਵਾਪਸ ਲੈਨੇ ਪਿੱਛੇ ਰੌਲਾ ਪੈ ਗਿਆ ਸਿਆਸੀ ਦੋ ਦਿਨ ਨਹੀਂ ਪੀਤੇ ਮੈਨੂੰ ਫੇਰ ਸਮਨ ਭੇਜਤਾ ਸਮਨ ਭੇਜਣ ਦੀ ਸ਼ਰਾਰਤ ਵੇਖੋ ਕੀ ਕੀਤੀ ਕਿ ਸਮਨ ਦੀ ਤਰੀਖ 18 ਜੁਲਾਈ ਪਾਤੀ ਜਦ ਕਿ 6 ਜੁਲਾਈ ਨੂੰ ਅਰਵਿੰਦ ਆਪਣਾ ਸੰਜੇ ਸਿੰਘ ਹੈਸਨ ਕੋਰਟ ਚ ਔਰ ਸਭ ਨੂੰ ਪਤਾ ਇਹ ਤਾਂ ਮੇਰੀ ਜਿਹੜੀ ਸਰਕਾਰ ਹੈ ਫੋਨ ਟੈਪਿੰਗ ਵੀ ਕਰਦੀ ਆ ਮੇਰੀ ਨਜ਼ਰ ਵੀ ਰੱਖਦੀ ਆ ਮੈਂ ਕਿੱਥੇ ਜਾ ਰਿਹਾ ਕਿੱਥੇ ਨਹੀਂ ਜਾ ਰਿਹਾ ਘਰ 'ਚੇ ਕੌਣ ਮੈਨੂੰ ਮਿਲਣ ਆ ਰਿਹਾ ਨਹੀਂ ਮਿਲਣ ਆ ਰਿਹਾ ਉਹਦੀ ਖਬਰ ਵੀ ਰੱਖਦੀ ਆ ਤੇ ਭਾਈ ਤੁਹਾਨੂੰ ਖਬਰ ਨਹੀਂ ਸੀ ਕਿ 6 7 ਨੂੰ ਜਦੋਂ ਸੰਜੇ ਸਿੰਘ ਆਇਆ ਸੀ ਕੋਈ ਸੰਜੇ ਸਿੰਘ ਵੀ ਰੂਲਿੰਗ ਪਾਰਟੀ ਦਾ ਭਗਵੰਤ ਮਾਨ ਦਾ ਮਿੱਤਰ ਪਿਆਰਾ ਤੇ ਜਦ ਤੇਰੇ ਮਿੱਤਰ ਪਿਆਰੇ ਨੂੰ ਮੈਂ ਭਾਜਣਾ ਪਾਈਆ ਤੇ ਭਗਵੰਤ ਮਾਨ ਨੇ ਤਾਂ ਉਹਦੀ ਮਦਦ ਕਰਨੀ ਸੀ 18 ਸਤ ਜਦੋਂ ਮੈਨੂੰ ਲਾਸਟ ਓਪਰਚੁਨਿਟੀ ਇੱਥੇ ਦਿੱਤੀ ਆ ਉਸ ਦਿਨ ਹੀ ਉੱਥੇ ਸੱਜ ਲਿਆ ਕਿ ਇੱਥੇ ਆਵੇ ਨਾ ਤੇ ਸੰਜੇ ਸਿੰਘ ਦੀ ਮਦਦ ਹੋ ਜੇ ਮਗਰ ਮੇਰੇ ਕੋਲ ਵੀ ਕੁਝ ماہر ਵਕੀਲ ਨੇ ਉਹ ਰੱਬ ਨੇ ਸਾਨੂੰ ਵੀ ਅਕਲ ਦਾ ਖਾਨਾ ਦਿੱਤਾ ਤੇ ਜਦ ਮੈਂ ਆਪਦੇ ਵਕੀਲਾਂ ਨੂੰ ਕੰਸਲਟ ਕੀਤਾ ਉਹਨਾਂ ਨੇ ਮੈਨੂੰ ਸਪਸ਼ਟੇ ਗੱਲ ਕਹੀ ਕਿ ਜੇ ਤੂੰ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਪੇਸ਼ ਨਹੀਂ ਹੋਏਂਗਾ ਤੇ ਇਹ ਕੇਸ ਦਾ ਫਿਰ ਸੰਜੇ ਸਿੰਘ ਨੂੰ ਫਾਇਦਾ ਮਿਲੂਗਾ ਇਸ ਲਈ ਤੁਹਾਨੂੰ ਪੇਸ਼ ਹੋਣਾ ਪੈਣਾ ਜੱਜ ਸਾਹਿਬ ਦੇ ਆਰਡਰ ਨੇ ਮਗਰ ਮੈਂ ਪੁੱਛਣਾ ਚਾਹੁੰਨਾ ਹੱਥ ਟੋਕਾ ਐਸਆਈਟੀ ਨੂੰ ਕਿ ਭਾਈ ਅਖਬਾਰਾਂ ਤਾਂ ਪੜਦੇ ਹੀ ਹੋ ਉਹ ਅਖਬਾਰਾਂ 'ਚ ਵੀ ਖਬਰ ਲੱਗੀ ਮੈਂ ਕਟਿੰਗ ਵੀ ਭੇਜੀ ਆ ਪ੍ਰਿੰਟ ਇਲੈਕਟ੍ਰੋਨਿਕ মিডিਆ 'ਚ ਵੀ ਲੱਗਿਆ ਜਿੰਨੇ ਛੋਟੇ ਮੋਟੇ ਚੈਨਲ ਨੇ ਸਭ ਨੇ ਚਲਾਇਆ ਕਿ 18 ਸਤ ਅਗਲੀ ਤਰੀਕ ਹੈ ਤੇ ਸਾਡੇ ਐਸਆਈਟੀ ਵਾਲੇ ਕਿੱਥੇ ਸੁੱਤੇ ਸੀ ਕੀ ਭਗਵੰਤ ਮਾਨ ਨੇ ਰਾਤ ਨੂੰ ਪੈਗ ਲਾ ਕੇ ਫੋਨ ਕਰਤਾ ਕਿ ਸੱਤ ਲੋ ਤੇ ਇਹਨਾਂ ਨੇ ਵਿਚਾਰਿਆ ਨਹੀਂ ਅਕਲ ਦਾ ਇਸਤੇਮਾਲ ਤਾਂ ਕਰਦੇ ਨਹੀਂ ਸੱਤ ਲਿਆ ਔਰ ਮੈਂ ਅਗਲੀ ਗੱਲ ਲਿਖਤੀ ਮੈਂ ਕਿਹਾ ਨਵੀਂ ਸ਼ਰਾਰਤ ਨਾ ਕਰਿਓ ਜਿਵੇਂ ਪਹਿਲਾਂ ਸ਼ਰਾਰਤਾਂ ਹੋ ਜਾਂਦੇ ਨਾਲ ਜੀ ਇੱਕ ਦਿਨ ਮੈਨੂੰ ਸ਼ਿਦੀ ਦਿਹਾੜੇ ਸੱਦ ਲਿਆ ਜਦੋਂ ਛੋਟੇ ਸ਼ਹਿਬਜ਼ਾਦੇ ਆ ਸ਼ਿਦੀ ਦਿਹਾੜਾ ਸੀ ਮੈਂ ਕਿਹਾ ਸੀ 26 ਜਨਵਰੀ ਨੂੰ ਮੈਂ ਨਹੀਂ ਆ ਸਕੂਗਾ ਫਿਰ ਮੈਨੂੰ ਸੱਦ ਲਿਆ ਫਿਰ ਉਹ ਜਿਹੜੇ ਪਿਛਲੇ ਡੀਜੀਪੀ ਸਾਹਿਬ ਸੀ ਉਹ ਤੋਂ ਵੀ ਲੈਵਲ ਲੈਵਲ ਥੱਲੇ ਚਲੇ ਗਿਆ ਉਹ ਪਿਛਲੇ ਕੀ ਨੌ ਸੀ ਚੀਨਾ ਸਾਹਿਬ ਚੀਨਾ ਸਾਹਿਬ ਮੁਖਵਿੰਦਰ ਸਿੰਘ ਚੀਨਾ ਵੇਖੋ ਉੱਥੇ ਰਿਟਾਇਰਮੈਂਟ ਪਾਰਟੀ ਤੇ ਉੱਥੇ ਮਜੀਠੇ ਨੂੰ ਸੱਦ ਲਿਆ ਹੁਣ ਉਹੀ ਕੰਮ ਇਹਦਾ ਕਰਨ ਕਿ ਅੱਜ ਮੈਂ ਨਹੀਂ ਗਿਆ ਤੇ ਮੈਨੂੰ ਸੱਦ ਲਿਆਨ ਕੱਲ ਪਰਸੋਂ ਫੇਰ ਮੈਂ ਪਹਿਲਾਂ ਹੀ ਮੈਂ ਪਹਿਲਾਂ ਹੀ ਲਿਖ ਕੇ ਦਿੱਤਾ ਕਿ ਮੇਰੀ 23 ਦਸੰਬਰ ਨੂੰ ਐਸਐਸਆਈਟੀ ਨੇ ਆਹ ਸੌਰੀ 23 ਜੁਲਾਈ ਨੂੰ ਐਸਐਸਆਈਟੀ ਨੇ ਜਾ ਕੇ ਸੁਪਰੀਮ ਕੋਰਟ 'ਚ ਅਰਜੀ ਪਾਈ ਆ ਕਿ ਸਾਡੀ ਸੁਣਵਾਈ ਹੋਵੇ ਹੁਣ ਤੁਸੀਂ ਇਹ ਗੱਲ ਦੱਸ ਦਿਓ ਕਿ ਮੈਂ ਆਪਦੇ ਕੇਸ ਦੀ ਸੁਪਰੀਮ ਕੋਰਟ ਤਿਆਰੀ ਕਰਾਉਂਗਾ ਕਿ ਇਹਨਾਂ ਕੇ ਪੇਸ਼ ਹੂੰਗਾ ਜਿਨ੍ਹਾਂ ਤੋਂ 2.5 ਸਾਲਾਂ ਚ ਇੱਕ ਚਲਾਨ ਨਹੀਂ ਪੇਸ਼ ਹੋਤਾ ਕੀਤਾ ਗਿਆ ਜਿਨ੍ਹਾਂ ਚ 2.5 ਸਾਲਾਂ ਚ 6 ਸੈਟੀ ਬਦਲ ਗਈਆਂ ਨੇ 2.5 ਸਾਲਾਂ ਚ ਮੈਨੂੰ ਲੱਗਦਾ ਮੇਰਾ ਤਾਂ ਗਿਨੀਜ਼ ਵਰਲਡ ਆਫ ਬੋਕਾ ਵਰਲਡ ਰਿਕਾਰਡ ਚ ਮੇਰਾ ਲਿਆਉਣਾ ਕੀ ਕਿੰਨੀ ਵਾਰੀ ਇਹਨੂੰ ਪੇਸ਼ ਕਰਾਉਣਾ ਆਨਰੇਬਲ ਹਾਈ ਕੋਰਟ ਨੇ ਜਦੋਂ ਸਾਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਉਹ ਤਾਂ ਭਗਵੰਤ ਮਾਨ ਸਾਹਿਬ ਆਪ ਬੋਲਟੇ ਲੀਡਿੰਗ ਅਖਬਾਰ ਚ ਬੋਲਟੇ ਆ ਮੈਂ ਉਸ ਗੱਲ ਨੂੰ ਹੋਰ ਜਗ੍ਹਾ ਤੇ ਵੀ ਲੈ ਕੇ ਜਾਊਂਗਾ ਜਿੱਥੇ ਉਹਨਾਂ ਨੇ ਕਿਹਾ ਕਿ ਅਸੀਂ ਕੇਸ ਫਾਈਲਾਂ ਨੂੰ ਰੀਰਾਈਟ ਕਰਾਂਗੇ ਤੁਸੀਂ ਕਿਸੇ ਵਕੀਲ ਨੂੰ ਪੁੱਛ ਲਓ ਕੇਸ ਫਾਈਲ ਰੀਰਾਈਟ ਕਰਨ ਦਾ ਅਧਿਕਾਰ ਸੀਐਮ ਕੋਲ ਹੈ ਤੁਹਾਨੂੰ ਜਵਾਬ ਆ ਜਾਊਗਾ ਕਿ ਇਹ ਤੋਂ ਲੀਗਲ ਕੰਮ ਕੋਈ ਨਹੀਂ ਦੂਜਾ ਚਲਾਨ ਕੀ ਮੁੱਖ ਮੰਤਰੀ ਪੇਸ਼ ਕਰਦਾ ਕਿ ਸਿੱਟ ਕਰਦੀ ਆ ਤੇ ਜੇ ਮੁੱਖ ਮੰਤਰੀ ਨੇ ਕਰਨਾ ਤੇ ਭਾਈ ਸਿੱਟ ਦਾ ਹੈਡ ਲੱਗ ਜਾ ਮੈਂ ਤਾਂ ਤੈਨੂੰ ਕਿੰਨੀ ਵਾਰੀ ਕਿਹਾ ਨਾਲੇ ਪੈਗ ਛਕ ਲਾ ਕੇ ਆਇਆ ਕਰੀ ਨਾਲੇ ਦੋ ਦੋ ਹੱਥ ਕਰਾਂਗੇ ਉੱਥੇ ਬਹਿ ਕੇ ਕਾਹਦੇ ਲਈ ਅbschara ਨੂੰ ਵਿਚਾਰੇ ਜਿਨ੍ਹਾਂ ਨੇ ਵਰਦੀ ਮੈਂ ਅbschara ਨੂੰ ਵੀ ਕਹੂੰਗਾ ਭਾਈ ਕਿ ਤੁਸੀਂ ਵਰਦੀ ਪਾਈ ਆ ਤੁਹਾਡੀ ਡਿਊਟੀ ਟੁਵਰਡਸ ਵਰਦੀ ਆ ਇਹ ਨਾ ਕਿਤੇ ਸਮਝ ਲਿਓ ਕਿ ਅੱਜ ਸਰਕਾਰਾਂ ਦੇ ਹੱਥ ਠੋਕੇ ਬਣੋਂਗੇ ਤਾਂ ਕੱਲ ਕੋਈ ਬਚਾ ਲੂਗਾ ਜੋ ਜੋ ਗਲਤ ਕੰਮ ਕਰੂਗਾ ਕਾਨੂੰਨ ਨੂੰ ਛਿੱਕੇ ਤੇ ਟੰਗੂਗਾ ਉਹਨੂੰ ਜਵਾਬ ਦੇਣਾ ਪੈਣਾ ਔਰ ਜੇ ਗੱਲ ਸੱਚੀ ਹੈ ਕਿਉਂਕਿ ਮੈਨੂੰ ਕੋਈ ਨੋਟਿਸ ਨਹੀਂ ਮਿਲਿਆ ਜੇ ਮੈਨੂੰ ਵੀ ਨੂੰ ਸੱਦਦੇ ਆ ਤੇ ਤੁਸੀਂ ਮੈਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਨਾ ਕਿ ਭਾਈ ਪਹਿਲਾਂ ਤਾਂ 1.5 1.5 ਸਾਲ ਨਹੀਂ ਛੱਡਿਆ ਹੁਣ ਮੇਰੀ ਜੇ ਸੁਪਰੀਮ ਕੋਰਟ ਤਰੀਕ ਲੱਗੀ ਹੈ ਤੇ ਇੰਨੀ ਹਨੇਰੀ ਕੀ ਆ ਗਈ ਆ ਤੁਸੀਂ ਮੈਂ ਨਹੀਂ ਸਰ ਮੈਂ ਸੁਪਰੀਮ ਕੋਰਟ ਦਾ ਕੇਸ ਲੜਨਾ ਵੀ ਇਹਨਾਂ ਨੇ ਲਵਾਈ ਆ ਉਹ ਲੈ ਲੈਣ ਤਰੀਕ ਵਾਪਸ ਮੈਂ ਆ ਜਨਾ ਮਗਰ ਸੁਪਰੀਮ ਕੋਰਟ 'ਚ ਮੈਂ ਤਿਆਰੀ ਕਰਾਵਾ ਨਾ ਇਹਨਾਂ ਦੇ ਚੱਕਰਾਂ 'ਚ ਫਿਰਾਂ ਤੇ ਫਿਰ ਇਹ ਤਾਂ ਚਾਹੁੰਦੀ ਏ ਕਿ ਮੈਂ ਜਿੱਥੇ ਇਨਾਂ ਦੀ ਕੋਸ਼ਿਸ਼ ਇਨਾਂ ਨੂੰ ਪਤਾ ਇਹਨਾਂ ਦਾ ਕਮਜ਼ੋਰ ਕੇਸ ਕਮਜ਼ੋਰ ਹੈ ਕੇਸ ਦੇ ਪੱਲੇ ਕੁਛ ਨਹੀਂ ਨਹੀਂ ਤਾਂ ਮੇਰਾ ਵੀਰ ਢਾਈ ਤਿੰਨ ਸਾਲ ਚਲਾਨ ਪੇਸ਼ ਕਰਨ ਨੂੰ ਨਹੀਂ ਲੱਗਦੇ 6 ਸਿੱਟਾਂ ਬਦਲਣ ਦੀ ਲੋਟ ਨਹੀਂ ਪੈਂਦੀ ਡੀਜੀਪੀ ਤੋਂ ਲੈਵਲ ਲਿਆ ਕੇ ਥੱਲੇ ਥਾਣੇਦਾਰਾਂ ਤੱਕ ਸਿੱਟਣ ਦੀ ਲੋਟ ਨਹੀਂ ਪੈਂਦੀ ਜਦੋਂ ਤੁਸੀਂ ਗੈਰ ਕਾਨੂੰਨੀ ਕੰਮ ਕਰਾਉਨੇ ਆ ਜਦੋਂ ਤੁਸੀਂ ਉਹਨਾਂ ਤੋਂ ਚਲਾਨ ਪੇਸ਼ ਕਰਾਉਣਾ ਜਿਹੜਾ ਤੁਹਾਡੀ ਘਰ ਦੀ ਨੂੰ ਸ਼ਾਪਿੰਗ ਕਰਾਉਣ ਉਹਨਾਂ ਅਫਸਰਾਂ ਤੋਂ ਫੇਰ ਤੁਹਾਡੀ ਬੜੀਆਂ ਮਜਬੂਰੀਆਂ ਹੁੰਦੀਆਂ ਨੇ ਤੇ ਉਹ ਅਫਸਰਾਂ ਨੇ ਵੀ ਕਾਨੂੰਨ ਨੂੰ ਛਿੱਕੇ ਤੇ ਟੰਗਣਾ ਮੈਂ ਲਾਅ ਬਾਈਡਿੰਗ ਸਿਟੀਜ਼ਨ ਆ ਕਾਨੂੰਨ ਨੇ ਜੋ ਮੇਰੇ ਕੋਲ ਅਧਿਕਾਰ ਦਿੱਤੇ ਔਰ ਹੁਣ ਕੇਸ ਹਰੇ ਆ ਮੇਰੇ ਤੋਂ ਜਦੋਂ ਮੇਰੀ ਬੇਲ ਹੋਈ ਉਹਦੋਂ ਵੀ ਇਹਨਾਂ ਨੂੰ ਫਟਕਾਰ ਪਈ ਆ ਉਹਦੋਂ ਵੀ ਜਵਾਬ ਨਹੀਂ ਆਇਆ 25 25 ਲੱਖ ਦਾ ਇੱਕ ਇੱਕ ਵਕੀਲ ਕੀਤਾ ਇੱਕ ਇੱਕ ਤਰੀਕ ਨੂੰ ਹੁਣ ਵੀ ਕੀਤਾ ਇਹਨਾਂ ਨੇ ਉੱਥੇ 25 ਲੱਖ ਪੰਜਾਬ ਦੇ ਲੋਕਾਂ ਦਾ ਜਿਹਤੇ 4 5 ਲੱਖ ਕਰੋੜ ਦਾ ਕਰਜ਼ਾ ਚੜ ਚੜਿਆ ਮੁਲਾਜ਼ਮਾਂ ਨੂੰ ਟੀਏ ਡੀਏ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ ਤੇ 25 ਲੱਖ ਦਾ ਉੱਥੇ ਵਕੀਲ ਕਰਦੇ ਤੇ ਮਜੀਠੀਆਂ ਨਾ ਜਾਵੇ ਉੱਥੇ ਆਪ ਦਾ ਕੇਸ ਲੜਨ ਕੀ ਇਹ ਇਨਤਜ਼ਾਰ ਹੈ ਸੋ ਅਸਲੀ ਸਰਕਾਰਾਂ ਨੇ ਆਪ ਦੀ ਲੰਬੜਚਾਲ ਚਲਣੀਆਂ ਨੇ ਮੇਰੇ ਕੋਲ ਜੋ ਕਾਨੂੰਨ ਨੇ ਅਧਿਕਾਰ ਦਿੱਤੇ ਆ ਜੋ ਸਹੀ ਹੈ हां मैं पुलिस को ऑपरेट है पहला भी किया तू ही ये जान के केजरीवाल साहब ਨੂੰ 9 ਵਾਰੀ ਸੱਦਿਆ ਕਰ ਹੀ ਨਹੀਂ ਗਏ ਮੈਨੂੰ 8 ਵਾਰੀ ਸੱਦਿਆ ਮੈਂ 7 ਵਾਰੀ ਗਿਆ ਫਰਕ ਤਾਂ ਇਤੋਂ ਹੀ ਲਾ ਲੋ ਸਾਹਿਬ ਤੇ ਹੁਣ ਮਗਰ ਤੁਸੀਂ ਤਰੀਕ ਐਡੀ ਟਾਈਮਿੰਗ ਕਰੋ ਕਿ ਜੇ ਦਿਨ ਉਧਰ ਜਾਣਾ ਉਸ ਤੋਂ ਪਹਿਲਾਂ ਸੱਦ ਲਓ ਕਿ ਉੱਥੇ ਤਿਆਰੀ ਨਾ ਕਰ ਸਕੇ ਤੇ ਭਾਈ ਇਹ ਸ਼ਰਾਰਤਾ ਨੇ ਇਹ ਸ਼ਰਾਰਤਾ ਐਸਆਈਟੀ ਆਪ ਦੀ ਬਦਲੀ ਵਾਸਤੇ ਆਪ ਦੀ ਮਨਪਸੰਦਾਂ ਬਦਲੀਆਂ ਲੈਣ ਵਾਸਤੇ ਕਰੀ ਜਾਵੇ ਮੈਂ ਲਾ ਬਾਈਡਿੰਗ ਸਿਟੀਜ਼ਨ ਆ ਜੋ ਮੇਰੇ ਕੋਲ ਅਧਿਕਾਰ ਕੋਰਟ ਨੇ ਕਾਨੂੰਨ ਨੇ ਦਿੱਤੇ ਆ ਉਹਨਾਂ ਦਾ ਸਬਦ ਆ ਮੈਂ ਯੋਗ ਕਰਾਂਗਾ ਤੇ ਇਹਨਾਂ ਖਿਲਾਫ ਠੋਕ ਵੀ ਲੜਾਈ ਲੜੂਗਾ ਸਰ ਇਹ ਸਾਬ ਹੈ ਫੋਨ ਟੈਪਿੰਗ ਦੇ ਮੈਂ ਸਿੱਧੇ આરોਪ ਲਾ ਰਿਹਾ ਇਹਨਾਂ ਨੂੰ ਪਹਿਲਾ ਪਤਾ ਹੁੰਦਾ ਕਿ ਮੈਨੂੰ ਮਿਲ ਕੇ ਕੌਣ ਗਿਆ ਉਹਨਾਂ ਬੰਦਿਆਂ ਨੂੰ ਸੱਚ ਕੇ ਕਿਹਾ ਜਾਂਦਾ ਕਿ ਕੱਲ ਤੇਰੀ ਗੱਡੀ ਤਾਂ ਉਹਦੇ ਘਰ ਦੇ ਬਾਹਰ ਲੱਗੀ ਸੀ ਮੇਰੇ ਮੈਂ ਕਿਸ ਦੇ ਨਾਲ ਗੱਲ ਕਰਦਾ ਨਹੀਂ ਕਰਦਾ ਜਦੋਂ ਮੈਂ ਐਸਆਈਟੀ ਅੱਗੇ ਪੇਸ਼ ਹੁੰਨਾ ਅੰਦਰ ਐਸਆਈਟੀ ਮੈਨੂੰ ਇਹ ਕਹਿੰਦੀ ਹੈ ਕਿ ਭਾਈ ਚੀਫ ਮਿਨਿਸਟਰ ਖਰਾਬ ਨਾ ਬੋਲੀਂ ਕੀ ਇਹ ਤੁਹਾਡਾ ਮੰਡਟ ਹੈ ਕੀ ਇਹ ਹੈ ਤੁਹਾਡਾ ਸਵਾਲ ਚ ਕਿਹੜਾ ਮਤਲਬ ਕੇਸ ਨਾਲ ਰਿਲੇਟਡ ਹੈ ਮੈਂ ਕਿਸ ਦੇ ਖਿਲਾਫ ਬੋਲਾਂ ਨਾ ਬੋਲਾਂ ਜਾਂ ਮੇਰਾ ਬਾਪੂ ਲੱਗ ਗਿਆ ਐਸਆਈਟੀ ਦਾ ਹੈਡ ਮਤਲਬ ਕਮਾਲ ਦੀ ਗੱਲ ਹੈ ਨਾ ਔਰ ਸਿਰ ਤੇ ਸਿਰ पे ਸਿਆਸੀ ਬਦਲਾਖੋਰੀ ਤੋਂ ਸਿਵਾਏ ਕੁਛ ਨਹੀਂ ਔਰ ਮੈਂ ਅੱਜ ਵੀ ਤੁਹਾਨੂੰ ਕਹਿੰਨਾ 11 ਸਾਲ ਬੀਤ ਗਏ ਜੀ ਇਹ 2013 ਤੋਂ ਸ਼ੁਰੂ ਹੋਇਆ 2024 ਆ ਗਈ ਆ ਜੇ ਤਾਂ ਜਿਹੜੇ ਬੰਦਿਆਂ ਨੂੰ ਸਾਦੇ ਇਹਨਾਂ ਦੀ ਪਾਰਟੀ 'ਚ ਚਲੇ ਜਾਣ ਫੇਰ ਤਾਂ ਉਹ ਵੈਰੀ ਗੁੱਡ ਪਰਸਨ ਤੇ ਜੇ ਉਹ ਮੇਰੇ ਵਾਂਗੂ ਵਿਰੋਧ 'ਚ ਖਲੋਤੇ ਆ ਇਹਦੀ ਬੇਟੀ ਨਾਲ ਖਲੋ ਜਾਂਦੇ ਆਂ ਤੇ ਆਹੀ ਵੈਰੀ ਬੈਡ ਪਰਸਨ ਮਗਰ ਮੈਨੂੰ ਕਿਸੇ ਸ਼ਰਾਬੀ ਮੁੱਖ ਮੰਤਰੀ ਤੋਂ ਕਰੈਕਟਰ ਸਰਟੀਫਿਕੇਟ ਦੀ ਲੋੜ ਕੋਈ ਨਹੀਂ ਮੈਂ ਥੋਕ ਕੇ ਲੜਾਈ ਲੜੂ ਅੱਜ ਵੀ ਲੜ ਰਿਆਂ ਗਾ ਵੀ ਲੜੂ ਸੁਪਰੀਮ ਕੋਰਟ ਛੱਡੋ ਇੰਟਰਨੈਸ਼ਨਲ ਕੋਰਟ ਚਲੇ ਜੇ ਉੱਥੇ ਵੀ ਇਹਦੀ ਚੀਕਾਂ ਕਢਾ ਕੇ ਜੀ ਸਾਹਿਬ ਸੀਐਮ ਨੂੰ ਚਾਹਸਾ ਬਰਨ ਦਾ ਬਿਲ ਜਿਹੜਾ ਸੁਪਰੀਮ ਕੋਰਟ ਨੇ ਰੱਦ ਕੀਤਾ ਸੀ ਪੰਜਾਬ ਸਰਕਾਰ ਦਾ ਇੱਕ ਬਿਲ ਸੀ ਸੀਐਮ ਨੂੰ ਯੂਨੀਵਰਸਿਟੀਜ਼ ਦਾ ਚਾਰਟਰ ਬਰਨਦੀ ਜਗ੍ਹਾ ਸੀ ਨਹੀਂ ਦੇਖੋ ਗੈਰ ਕਾਨੂੰਨੀ ਕੰਮ ਇੱਕ ਨਹੀਂ ਹੋ ਰਿਹਾ ਬੜੇ ਹੋ ਰਿਹਾ ਔਰ ਉਹ ਫੈਸਲੇ ਮੇਰੇ ਮਸਲੇ 'ਚ ਵੀ ਜਦੋਂ ਮੈਨੂੰ ਸੰਬੰਧ ਦਿੱਤੇ ਤੇ ਫਿਰ ਭੱਜੇ ਕਿਉਂ ਭਾਈ ਕੋਰਟ 'ਚ ਸੇਮ ਚੀਜ਼ ਸੁਪਰੀਮ ਕੋਰਟ 'ਚ ਹੁਣ ਵੀ ਮੈਂ ਤੁਹਾਨੂੰ ਦੱਸ ਰਿਹਾ ਰੱਬ ਤੋਂ ਡਰ ਕੇ ਕਹਿਣਾ ਲੋਕਾਂ ਤੋਂ ਡਰ ਕੇ ਕਹਿਣਾ ਰੱਬ 'ਚ ਵਿਸ਼ਵਾਸ ਰੱਖ ਕੇ ਕਹਿਣਾ ਕਾਨੂੰਨ 'ਚ ਵਿਸ਼ਵਾਸ ਰੱਖ ਕੇ ਕਹਿਣਾ ਕਿ ਜਿਵੇਂ ਹਾਈ ਆਨਰੇਬਲ ਹਾਈ ਕੋਰਟ ਦਾ ਆਰਡਰ ਆਇਆ ਸੀ ਮੇਰੀ ਬੇਲ ਦਾ ਮੂੰਹ ਦਿਖਾਣੀ ਵੀ ਹੁਣ ਫੇਰ ਖਾਉਂਗੇ ਜੇ ਗੱਲ 'ਚ ਇਨਾਂ 'ਚ ਦਮ ਹੁੰਦਾ ਇਹਨਾਂ ਨੂੰ 6-6 ਸਿੱਟਾਂ ਬਦਲਣ ਦੀ ਲੋੜ ਨਹੀਂ ਪੈਂਦੀ ਭਾਈ ਲੋੜ ਹੀ ਕੋਈ ਨਹੀਂ ਮਗਰ ਹਾਂ ਇਹ ਚਾਹੁੰਦਾ ਕਿ ਮੈਂ ਜੋ ਕਹਿ ਦਿਆਂ ਉਹ ਹੋਵੇ ਫਿਰ ਤੂੰ ਆਪ ਐਸਆਈਟੀ ਦਾ ਹੈੱਡ ਲੱਗ ਜਾ ਔਰ ਕਮਾਲ ਦੀ ਅਗਲੀ ਗੱਲ ਸੁਣੋ ਤੁਸੀਂ ਜਦ ਤੱਕ ਕੇਜਰੀਆਵਲ ਦੇ ਅਖ ਵਿੱਚ ਹਾਈ ਕੋਰਟ ਫੈਸਲਾ ਦਵੇ ਜਾਂ ਸੁਪਰੀਮ ਕੋਰਟ ਦਵੇ ਉਹ ਅੰਦਰ ਵਾਲੇ ਬਹੁਤ ਵੱਡੀ ਜਿੱਤ ਹੋ ਗਈ ਤੇ ਜੇ ਮਜੀਠੀਏ ਦੇ ਅਖ ਵਿੱਚ ਦਵੇ ਫਿਰ ਚੋਰ ਮੋਰੀ ਲੱਭਣੀ ਸ਼ੁਰੂ ਕਰਦੇ ਨੇ ਕਿ ਹੁਣ ਕਿਵੇਂ ਤੰਗ ਪਰੇਸ਼ਾਨ ਕਰੀਏ ਬਿਕਾਵਰ ਕਰਕੇ ਲੋਕੀ ਪਰੇਸ਼ਾਨ ਹੋਏ ਸੀਗੇ ਗੜਕੀਤੀ ਸਾਹਿਬ ਕੋਲੇ ਪ੍ਰੋਜੈਕਟ ਲੈਣ ਪਿਛੇ ਮੀਟਿੰਗ ਹੋਈ 3-4 ਦਿਨ ਪਹਿਲਾਂ ਉਹਨਾਂ ਨੇ ਕਿਹਾ ਅਸੀਂ ਤੁਹਾਡੇ ਪਹਿਲਾਂ ਵੀ ਬੰਦ ਪਹਿਲੇ ਵੀ ਬੰਦ ਕਰਨ ਲੱਗੇ ਆ ਅਸੀਂ ਤੁਹਾਨੂੰ ਨਵੇਂ ਬਰੇਡ ਕਿਤੋਂ ਦਈਏ ਭਗਵੰਤ ਮਾਨ ਕਿਉਂ ਨਹੀਂ ਗਿਆ ਤੁਹਾਨੂੰ ਪਤਾ ਜੀ ਦੱਸੋ ਕਿਉਂ ਨਹੀਂ ਗਿਆ ਦੱਸੋ ਤੁਸੀਂ ਇਹ ਇਸ ਲਈ ਨਹੀਂ ਗਿਆ ਕਿਉਂਕਿ ਜੋ ਧੱਕੇਸ਼ਾਹੀ ਜੋ ਉਹਨਾਂ ਨੇ ਨੇੜਗਰਤੀ ਜਲੰਧਰ ਦੀ ਬਾਈਲੈਕਸ਼ਨ ਚ ਕੀਤੀ ਉਹਦੀ ਜਿੱਤ ਦੀ ਖੁਸ਼ੀ 'ਚ ਇਹ ਤਿੰਨ ਦਿਨ ਪੈਗ ਲਾ ਕੇ ਟੁੰਨ ਪਿਆਰੇ ਮੈਂ ਤੁਹਾਨੂੰ ਅਸਲੀ ਗੱਲ ਦੱਸਣੇ ਇਹ ਅੰਦਰਲੀ ਗੱਲ ਹੈ ਤੁਹਾਨੂੰ ਡਾਕਟਰ ਗੁਰਪ੍ਰੀਤ ਕੌਰ ਤੋਂ ਸਵਾਏ ਜਾਂ ਉਹ ਜਿਹੜੇ ਦੋ ਐਸਡੀ ਆ ਰਾਜਵੀਰ ਤੇ ਸੁਖਵੀਰ ਤੋਂ ਸਵਾਏ ਕਿਸੇ ਨੇ ਨਹੀਂ ਦੱਸਣਾ ਹਾਂ ਜਾਂ ਚਦਮਾ ਸਾਹਿਬ ਦੱਸ ਸਕਦੇ ਸਪੀਕਰ ਸਾਹਿਬ ਉਹਨਾਂ ਨੂੰ ਵੀ ਪਤਾ ਹੈ ਇਸ ਗੱਲ ਦਾ ਕਿ ਉਹ ਜਸ਼ਨ ਨਹੀਂ ਮਨਾਇਆ ਕਿ ਅਸੀਂ ਬਾਈਲੈਕਸ਼ਨ ਜਿੱਤ ਗਏ ਇਹ ਭੁੱਲ ਗਿਆ ਕਿ ਤੇਰਾ ਚੋ ਤੇਰਾ ਜਿੱਤਨੀਆਂ ਸੀ ਉਹ ਚੋ ਤੈਨੀਆਂ ਹੀ ਰਹਿ ਗਈਆਂ ਉਹ ਦੱਸ ਹਾਰ ਗਏ ਅਸੀਂ ਔਰ HLE ਉਹ ਗੱਡਕਰੀ ਸਾਹਿਬ ਕੋਲ ਨਹੀਂ ਗਏ ਔਰ ਗੱਡਕਰੀ ਸਾਹਿਬ ਨੇ ਜਿਹੜੇ ਦੇਸ਼ ਦੇ PWD ਜਾਂ ਰੋਡ ਇਨਫਰਾਸਟ੍ਰਕਚਰ ਜਾਂ ਹੋਰ ਇਨਫਰਾਸਟ੍ਰਕਚਰ ਦੇ ਮੰਤਰੀ ਆ ਜੇ ਅੱਜ ਉਹ ਪ੍ਰੋਜੈਕਟ ਬੰਦ ਕਰ ਦਣਗੇ ਭਗਵਾਨ ਸਤਮਾਨ ਦਾ ਕੋਈ ਨੁਕਸਾਨ ਨਹੀਂ ਕਿਉਂਕਿ ਉਹਨੇ ਤਾਂ ਹੈਲੀਕਾਪਟਰ ਨਾਲ ਹੀ ਚਲੇ ਜਾਣਾ ਨੁਕਸਾਨ ਲੋਕਾਂ ਦਾ ਹੋਣਾ ਨੁਕਸਾਨ ਪੰਜਾਬ ਦਾ ਹੋਣਾ ਔਰ ਪੰਜਾਬ ਦੀ ਤਰੱਕੀ ਦਾ ਹੋਣਾ ਕਿਉਂਕਿ ਰੋਡ ਇਨਫਰਾਸਟ੍ਰਕਚਰ ਰੇਲ ਇਨਫਰਾਸਟ੍ਰਕਚਰ 에어 ਇਨਫਰਾਸਟ੍ਰਕਚਰ ਜੇ ਇਹ ਮਜਬੂਤ ਹੋਊਗਾ ਤੇ ਪੰਜਾਬ 'ਚ ਇਨਵੈਸਟਮੈਂਟ ਆਊਗੀ ਨਹੀਂ ਤਾਂ ਨਹੀਂ ਆਊਗੀ। ਔਰ ਜਿੱਦਾਂ ਕੱਲ੍ਹ ਜੀ ਨੇ ਅਨਾਉਂਸ ਕਰਸਾ ਲੋਕੀ ਬੜੇ ਪਰੇਸ਼ਾਨ ਬਿਜਲੀ ਦੇ ਬੜੇ ਕੱਟਸ ਲੱਗ ਰਹੇ ਨਹੀਂ ਇਹ ਹਾਲਾਤ ਪੈਦਾ ਹੋਣੇ ਹੀ ਸੀ ਜੀ। ਬਿਜਲੀ ਜੋ ਪੰਜਾਬ 'ਚ ਪਾਵਰ ਸਿਚੁਏਸ਼ਨ ਹੈ 25-30 ਹਜ਼ਾਰ ਕਰੋੜ ਤੱਕ ਪਾਵਰ ਸਬਸਿਡੀ ਦਾ ਦੇਣ ਵਾਲਾ ਔਰ ਬਿਜਲੀ ਖਰੀਦਣ ਨੂੰ ਪੈਸੇ ਨਹੀਂ ਬਿਜਲੀ ਉਤਪਾਦਨ ਦੇ ਨਵੇਂ ਕੋਈ ਸਰੋਤ ਤੁਸੀਂ ਪੈਦਾ ਨਹੀਂ ਕੀਤੇ। ਬਿਜਲੀ ਦੀ ਡਿਮਾਂਡ ਵੱਧ ਰਹੀ ਹੈ ਪੈਸੇ ਹੈ ਨਹੀਂ ਕਰਜ਼ਾਈ ਤੁਸੀਂ ਹੋਏ ਹੋ ਤੇ ਬੱਤੀ ਆਉਣੀ ਕਿੱਥੋਂ ਆਪਣੇ ਅਕਾਲੀਵਲ ਦੇ ਪ੍ਰਧਾਨ ਨੂੰ ਪੇਸ਼ ਹੋਣ ਲਿਖਿਆ ਇਹ ਤੁਹਾਨੂੰ ਜਿਹੜੇ ਬਾਗੀ ਕਾਲੀਆਂ ਜਿਹੜੇ આરોਪ ਲਾਏ ਉਹਨਾਂ ਚ ਕਿੰਨੀ ਸਚਾਈ ਹੈ ਜੀ ਨਹੀਂ ਇਸ ਤਰ੍ਹਾਂ ਮੇਰਾ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਸਾਰੇ ਸਮਰਪਿਤ ਆ ਔਰ ਇੱਕ ਨਮਾਣੇ ਸਿੱਖ ਵਜੋਂ ਹਰੇਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਜਾ ਕੇ ਗੁਰੂ ਦੇ ਚਰਨਾਂ 'ਚ ਤੇ ਤੇਰੀ ਹੋ ਜਾਣਾ ਚਾਹੀਦਾ ਸੁਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਬਖਸ਼ਣਹਾਰ ਅਸੀਂ ਭੁੱਲਣਹਾਰ ਜੀਵ ਆ ਮਗਰ ਮੈਂ ਵਿਰੋਧੀਆਂ ਨੂੰ ਇੱਕ ਸਲਾਹ ਜ਼ਰੂਰ ਦਊਂਗਾ ਕਿ ਭਾਈ ਤੁਸੀਂ ਤਾਂ ਆਪ ਨਾਲ ਹੀ ਵਿੱਚ ਹੀ ਰਹੇ ਹੋ ਤੁਸੀਂ ਤਾਂ ਹੋਣ ਅੱਡ ਹੋਏ ਹੋ ਇਸ ਲਈ ਕਿਰਪਾ ਕਰਕੇ ਤੁਸੀਂ ਵੀ ਵਿੱਚ ਹੀ ਆ ਜਾਓ ਕਿਉਂਕਿ ਵਜਾਈ ਵਜਾਰ ਤਾਂ ਤੁਸੀਂ ਵੀ ਢਾਈਆਂ ਔਰ ਜਿਹੜੇ ਇਹ ਸਲਾਹ ਦੇ ਰਹੇ ਅੱਜ ਕਿ ਵੇਖਿਓ ਜੀ ਫੈਸਲਾ ਇਸ ਤਰ੍ਹਾਂ ਨਹੀਂ ਉਸ ਤਰ੍ਹਾਂ ਮੈਂ ਸੁਣਿਆ ਸੀ ਇਹਨਾਂ ਦੇ ਇੱਕ ਦੋਆਂ ਦਾ ਉਹ ਕਿੰਨਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਵਿਸ਼ਵਾਸ ਚ ਰੱਖਦੇ ਇਹਨਾਂ ਗੱਲਾਂ ਤੁਹਾਨੂੰ ਜੈਜ ਸਮਸਤ ਸਮਝ ਆ ਰਹੀ ਹੈ ਇਸ ਲਈ ਮੈਂ ਸ੍ਰੀ ਅਕਾਲ ਤਖਤ ਸਾਹਿਬ ਬਾਰੇ ਕੋਈ ਪੋਲਿਟੀਕਲ ਗੱਲ ਜਾਂ ਕੋਈ ਇਹੋ ਜੀ ਗੱਲ ਨਹੀਂ ਕਰੂੰਗਾ ਕਿਉਂਕਿ ਮੇਰੀ ਇਹ ਮਾਨਸਿਕਤਾ ਨਹੀਂ ਹੈ ਜੋ ਵਿਰੋਧੀ ਦਿਖਾ ਰਹੇ ਪਾਰਟੀ ਤੇ ਹੈਗਾ ਹੀ ਸਾਰਿਆਂ ਦਾ ਪਾਰਟੀ ਵਿੱਚ ਜਿਹੜੀ ਗੱਲ ਲੱਗਦੀ ਹੈ ਕਿ ਪਾਰਟੀ ਵਿੱਚ ਗੋਪ ਕਈ ਕਹੀ ਜਾਂਦਾ ਹੈ ਜੀ ਜਿਵੇਂ ਨਾਂ ਜਾਂਦਾ ਜੀ ਬੀਜੇਪੀ ਕਰਵਾ ਰਹੀ ਹੈ ਜੀ ਕੋਈ ਕਹਿ ਰਿਹਾ ਜੀ ਬੀਜੇਪੀ ਕਰਵਾ ਰਹੀ ਕੋਈ ਸਾਫੀ ਫਲੱਕ ਨਹੀਂ ਜਿਵੇਂ ਰੋਪ ਲਾਰੇ ਤੁਸੀਂ ਉਹ ਕੋਈ ਨਾ ਸਮਾਉਣ ਤੇ ਸਭ ਦੱਸਾਂਗੇ ਤੂੰ ਅੱਜ ਸਾਰੇ ਸਵਾਲ ਨਹੀਂ ਲੈਣਾ ਨੇ ਥੈਂਕ ਯੂ ਥੈਂਕ ਯੂ ਸਟੂਡੀਓ ਸਰ 11 ਇੱਕ ਵਾਰ Obrigado.